ਭਾਰਤ ਦੀ ਮਹਿਲਾ ਕ੍ਰਿਕਟ ਟੀਮ ਅੱਜ ਨਵਾਂ ਇਤਿਹਾਸ ਰਚਣ ਜਾ ਰਹੀ ਹੈ। ਨਵੀਂ ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਦੇ ਵਿੱਚ ਮਹਿਲਾ ਕ੍ਰਿਕਟ ਵਰਲਡ ਕੱਪ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ, ਜਿਸ ਦੇ ਵਿੱਚ ਭਾਰਤ ਦਾ ਮੁਕਾਬਲਾ ਦੱਖਣੀ ਅਫਰੀਕਾ ਦੀ ਮਹਿਲਾ ਟੀਮ ਦੇ ਨਾਲ ਹੋਵੇਗਾ। ਭਾਰਤੀ ਟੀਮ ਦੀ ਕਮਾਨ ਮੋਗਾ ਦੀ ਸ਼ਾਨ ਹਰਮਨਪ੍ਰੀਤ ਕੌਰ ਦੇ ਹੱਥ ਵਿੱਚ ਹੈ, ਜਿਸ ਨੇ ਆਪਣੇ ਕ੍ਰਿਕਟ ਕਰੀਅਰ ਦੀ ਸ਼ੁਰੂਆਤ ਮੋਗਾ ਦੇ ਗੁਰੂ ਨਾਨਕ ਕਾਲਜ ਦੇ ਮੈਦਾਨ 'ਚੋਂ ਕੀਤੀ। ਹਰਮਨਪ੍ਰੀਤ ਨੇ ਆਪਣੇ ਜੋਸ਼, ਲੀਡਰਸ਼ਿਪ ਅਤੇ ਸ਼ਾਨਦਾਰ ਪ੍ਰਦਰਸ਼ਨ ਦੇ ਨਾਲ ਟੀਮ ਨੂੰ ਫਾਈਨਲ ਤੱਕ ਪਹੁੰਚਾਇਆ ਹੈ, ਜਿਸ ਨੂੰ ਲੈ ਕੇ ਮੋਗਾ ਦੇ ਵਿੱਚ ਹਵਨ ਵੀ ਕੀਤੇ ਜਾ ਰਹੇ ਨੇ। ਸਾਰੇ ਇਹੀ ਅਰਦਾਸ ਕਰ ਰਹੇ ਨੇ ਕਿ ਅੱਜ ਦੇ ਮੈਚ ਦੇ ਵਿੱਚ ਭਾਰਤ ਦੀ ਜਿੱਤ ਹੋਵੇ।
गौतम जी, आज क्रिकेट का फाइनल मैच है, तो कैसा लग रहा है? हरमन के बारे में आप क्या कहें?
हरमन हमारे मोगा की शान है। यहाँ इसी ग्राउंड में साथ वाली में वो खेल कर आज भारत की कैप्टन बनी है। हमें बहुत प्राउड है उस बेटी पर। उसके पापा के साथ मैं खेलता था, बिल्लू बुल्लर के साथ, और वहाँ से वो प्रेरित होकर आज इंडिया टीम की कैप्टन है। साउथ अफ्रीका के साथ आज मुंबई के पटेल स्टेडियम में मैच होना है। बहुत ही इंटरेस्टिंग मैच होगा। बहुत हौसले हमारे बुलंद हैं। हमने ऑस्ट्रेलिया को परास्त करके तीन सौ अठत्तीस का हमने चेस किया है। ये बहुत बड़ा टारगेट था और उसी वजह से थोड़ा सा जो हौसला है ना, वो बढ़ जाता है। तो आज जो मैच है, बहुत इंटरेस्टिंग होगा। साउथ अफ्रीका की टीम भी कम नहीं है। वो भी इंग्लैंड को पिछले चार बार वर्ल्ड चैंपियन को हराकर फाइनल में पहुंची है और हम सात बार ऑस्ट्रेलिया को, जो जिसने जीता कप, उसको हराकर फाइनल में पहुंचे हैं।
तो अ, सुनने में आ रहा है कि बचपन में हरमन अकेली लड़की थी मोगा की जो ग्राउंड में खेलने आती थी और काफ़ी लड़के होते थे।
बिल्कुल, वहाँ पर उस टाइम ना लड़कियों में ज़्यादा क्रेज नहीं होता था और कोई पेरेंट्स लड़कियों को ग्राउंड में जाने ही नहीं देते थे और उन पर वो बच्ची के इतना जुनून था कि वो खेलते देखकर प्रेरित हुई। कुछ लोगों ने उस पर सवाल भी किए कि ये लड़कों के साथ खेलती है, पर उस बच्ची के मन में जुनून था। आज उसका जुनून इतना रंग लाया है कि आज वो पूरे भारतवर्ष की कैप्टन है।
ਜੌਲ ਸਾਹਿਬ, ਅੱਜ ਦੇਸ਼ ਦੀ ਆਨ ਬਾਨ ਤੇ ਸ਼ਾਨ ਆਪਾਂ ਕਹਿ ਸਕਦੇ ਹਾਂ ਹਰਮਨ ਫਾਈਨਲ ਮੈਚ ਖੇਲ ਰਹੀ ਹੈਗੀ ਔਰ ਖਾਸ ਕਰ ਉਹ ਲੜਕੀ ਜਿਹਨੇ ਸਾਰਾ ਬਚਪਨ ਤੁਹਾਡੇ ਨਾਲ ਬਿਤਾਇਆ, ਅ, ਉਹਦੇ ਫਾਦਰ ਨੇ, ਉਹਦੀ ਪੂਰੀ ਫੈਮਿਲੀ ਨੇ, ਔਰ ਤੁਹਾਨੂੰ ਚਾਚਾ ਜੀ ਕਹਿ ਕੇ ਬੁਲਾਉਂਦੀ ਸੀਗੀ, ਤੇ ਪੂਰਾ ਦਿਓ ਜਾ।
ਬਿਲਕੁਲ, ਉਹ ਛੋਟੀ ਜਿਹੀ ਹੁੰਦੀ ਆਪਦੇ ਡੈਡੀ ਦੇ ਨਾਲ ਇੱਥੇ ਗਰਾਊਂਡ ਦੇ ਵਿੱਚ ਆਉਂਦੀ ਹੁੰਦੀ ਸੀ। ਅਸੀਂ ਫੁੱਟਬਾਲ ਖੇਡਦੇ ਸੀ, ਫਿਰ ਕਦੇ ਕਦੇ ਅਸੀਂ ਹਾਕੀ ਸ਼ੁਰੂ ਕਰ ਲਈ, ਫਿਰ ਕਦੇ ਕ੍ਰਿਕਟ ਸ਼ੁਰੂ ਕਰ ਲਈ। ਕ੍ਰਿਕਟ ਖੇਡਦੀ ਖੇਡਦੀ, ਉਦੋਂ ਕੁੜੀਆਂ ਦਾ ਕੋਈ ਮਾਹੌਲ ਨਹੀਂ ਹੁੰਦਾ ਸੀਗਾ, ਤਾਂ ਲੋਕਾਂ ਨੇ ਬੜਾ ਵੀ ਕਹਿਣਾ, ਇਹ ਕੁੜੀ ਯਾਰ ਮੁੰਡਿਆਂ ਨਾਲ ਖੇਡਦੀ ਰਹਿੰਦੀ, ਸਾਰੀ ਦਿਹਾੜੀ ਖੇਡੀ ਜਾਣਾ ਉਹਨੇ, ਸਾਰੀ ਦਿਹਾੜੀ ਰੋਟੀ ਖਾਇਆ ਨਹੀਂ, ਫਿਰ ਗਰਾਊਂਡ ਦੇ ਵਿੱਚ ਆ ਜਾਣਾ। ਉਹਦੇ ਡੈਡੀ ਨੂੰ ਬਹੁਤ ਸ਼ੌਂਕ ਸੀਗਾ ਤੇ ਦੇਖ ਲਓ ਅੱਜ ਖੇਡਦੀ ਖੇਡਦੀ ਅੱਜ ਕਿੱਥੇ ਪਹੁੰਚ ਗਈ ਹੈ ਤੇ ਅੱਜ ਇੰਡੀਆ ਦੀ ਕਪਤਾਨੀ ਕਰਦੇ ਹੋਏ ਫਾਈਨਲ ਦੇ ਵਿੱਚ ਪਹੁੰਚ ਗਈ ਵਰਲਡ ਕੱਪ ਦੇ।
ਅ, ਬੜਾ ਅਜੀਬ ਜਿਹਾ ਲੱਗਦਾ ਹੁਣ ਉਸ ਟਾਈਮ ਦੇ ਉੱਤੇ ਜਦੋਂ ਮਤਲਬ ਕਿ ਇੱਕ ਪੰਜਾਹ ਸੱਠ ਲੜਕੇ ਖੇਡਦੇ ਹੋਣ ਔਰ ਇੱਕ ਅ, ਲੜਕੀ ਖੇਡਦੀ ਹੋਵੇ?
ਦੇਖੋ, ਨਾ ਤਾਂ ਸਾਨੂੰ ਅਜੀਬ ਲੱਗਦਾ ਸੀਗਾ, ਨਾ ਬਿੱਲੂ ਦੇ ਪੇਰੈਂਟਸ ਨੂੰ ਅਜੀਬ ਲੱਗਦਾ ਸੀਗਾ। ਇਹ ਠੀਕ ਹੈ, ਲੋਕਾਂ ਨੂੰ ਉਦੋਂ ਸੀਗਾ ਵੀ ਯਾਰ ਕੁੜੀ ਮੁੰਡਿਆਂ ਨਾਲ ਖੇਡੀ ਜਾਂਦੀ ਹੈ, ਸਾਰੀ ਸਾਰੀ ਦਿਹਾੜੀ ਕਮਲਿਆਂ ਵਾਂਗੂ ਖੇਡੀ ਜਾਂਦੀ ਹੈ। ਅਸੀਂ ਉਹਨਾਂ ਨੂੰ ਕਹਿਣਾ ਵੀ ਵੀ ਜਿੰਨੀ ਇਹ ਮਿਹਨਤ ਕਰਦੀ ਹੈ ਨਾ ਮੁੰਡਿਆਂ ਨਾਲ, ਜਦੋਂ ਇਹਨਾਂ ਨੇ ਕੁੜੀਆਂ ਨਾਲ ਮੈਚ ਪਿਆ ਫਿਰ ਤੁਹਾਨੂੰ ਦਿਖਾਊਗੀ। ਉਹਨੇ ਫਿਰ ਦੇਖ- ਦੇਖ ਲਓ, ਤਾਰੇ ਦਿਖਾ ਦੇ ਆਸਟ੍ਰੇਲੀਆ ਨੂੰ।
ਕਿੰਨੇ ਸਾਲਾਂ ਤੋਂ ਜਿਹੜਾ ਹੈਗਾ ਤੁਹਾਨੂੰ ਇਹਨੂੰ ਦੇਖ ਰਹੇ ਹੋ ਬਚਪਨ ਤੋਂ ਦੇ-
ਅੱਜ ਦਾ ਕਿਵੇਂ
ਤੁਸੀਂ ਦੇਖ ਲਓ ਵੀ ਛੱਤੀ ਸਾਲ ਦੀ ਹੋ ਗਈ ਹੈ, ਤਾਂ ਪੰਜ ਛੇ ਸਾਲ ਦੀ ਆਉਣ ਲੱਗ ਗਈ ਸੀ ਗਰਾਊਂਡ ਦੇ ਵਿੱਚ।
ਅੱਜ ਦਾ ਇੱਕ ਮੈਚ ਨੂੰ ਕਿਵੇਂ ਦੇਖਦੇ ਹੋ ਫਿਰ?
ਅੱਜ ਦਾ ਮੈਚ ਬੜਾ ਦਿਲਚਸਪ ਹੋਊਗਾ। ਦੇਖੋ ਜੀ, ਦੋਨੇ ਟੀਮਾਂ ਬਹੁਤ ਤਗੜੀਆਂ ਹੈਗੀਆਂ। ਅ, ਆਪਾਂ ਆਸਟ੍ਰੇਲੀਆ ਨੂੰ ਹਰਾਇਆ ਸੈਮੀਫਾਈਨਲ ਦੇ ਵਿੱਚ, ਜਿਹੜੀ ਸੱਤ ਵਾਰ ਦੀ ਚੈਂਪੀਅਨ ਆ, ਤੇ ਉਹਨਾਂ ਨੇ ਇੰਗਲੈਂਡ ਨੂੰ ਹਰਾਇਆ, ਜਿਹੜੀ ਚਾਰ ਵਾਰ ਦੀ ਚੈਂਪੀਅਨ ਆ। ਇੱਕ ਵਾਰੀ ਇੰਗਲੈਂਡ ਵਰਲਡ ਕੱਪ ਜਿੱਤਿਆ। ਆ ਜਿਹੜੀਆਂ ਦੋਨੇ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ ਹੈਗੀਆਂ, ਇਹ ਕਦੇ ਵੀ ਇਹ ਵਰਲਡ ਕੱਪ ਨਹੀਂ ਜਿੱਤੀਆਂ ਹਜੇ ਤੱਕ। ਈਵਨ ਅਸੀਂ ਤਾਂ ਦੋ ਵਾਰੀ ਸੈਮੀਫਾਈਨਲ 'ਚ ਪਹੁੰਚ ਗਏ ਹਾਂ, ਸਾਊਥ ਅਫਰੀਕਾ ਦਾ ਸੈਮੀਫਾਈਨਲ ਨਹੀਂ ਪਹੁੰਚੀਆਂ। ਦੋ ਹਜ਼ਾਰ ਪੰਜ, ਦੋ ਹਜ਼ਾਰ ਸਤਾਰਾਂ 'ਚ ਸਾਡੇ ਤੋਂ ਚੂਕ ਹੋ ਗਈ। ਕਹਿੰਦੇ ਨਾ ਕ੍ਰਿਕਟ ਜਿਹੜੀ ਗੇਮ ਬਾਈ ਚਾਂਸ ਦੀ ਹੈ, ਕੈਚਿਸ ਵਿਨ ਮੈਚਿਸ। ਜੇ ਅੱਜ ਵਧੀਆ ਖੇਡ ਗਈਆਂ, ਵਧੀਆ ਫੀਲਡਿੰਗ ਕਰ ਗਈਆਂ, ਤਾਂ ਡੈਫੀਨੇਟਲੀ ਵਰਲਡ ਕੱਪ ਜਿਹੜਾ ਹੈਗਾ ਆਪਣੇ ਹੱਥ ਹੋਊਗਾ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ। ਮੈਨੂੰ ਗਰਾਊਂਡ 'ਚ ਸਾਰੇ ਜਾਦੂ ਕਹਿੰਦੇ ਆ ਜੀ।
ਅਹ ਪਰਮਜੀਤ ਜੀ, ਇੱਕ ਹਰਮਨਪ੍ਰੀਤ ਬਾਰੇ ਤੁਸੀਂ ਜਾਣਕਾਰੀ ਜਸ- ਅਹ ਸਾਂਝਾ ਕਰੋ, ਕੌਣ ਸੀ ਉਹ ਤੇ ਅੱਜ ਉਹ ਕਿੱਥੇ ਪਹੁੰਚ, ਕਿਹੜੇ ਮੁਕਾਮ ਤੱਕ ਪਹੁੰਚ ਗਈ, ਕੀ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਅੱਜ ਮੋਗਾ?
ਅੱਜ ਸਾਨੂੰ ਬਹੁਤ ਖੁਸ਼ੀ ਹੈ ਜੀ, ਅੱਜ ਉਹਦਾ ਫਾਈਨਲ ਮੈਚ ਹੈ। ਹਰਮਨਪ੍ਰੀਤ ਸਾਡੇ ਦੋਸਤ ਸੁਖਮੰਦਰ ਸਿੰਘ ਬਿੱਲੂ, ਉਹਨਾਂ ਦੀ ਲੜਕੀ ਹੈ। ਉਹ ਨਾਲੇ ਤਾਂ ਕ੍ਰਿਕਟ ਖੇਡਦੀ ਹੁੰਦੀ ਸੀ, ਨਾਲ ਫੁੱਟਬਾਲ ਵੀ ਸਾਡੇ ਖੇਡਦੀ ਹੁੰਦੀ ਸੀਗੀ। ਉਹਨਾਂ ਦਾ ਘਰ ਉੱਥੇ ਨਾਲ ਹੀ ਹੁੰਦਾ ਸੀਗਾ ਤੇ ਕੰਧ ਵੀ ਛੋਟੀ ਜਿਹੀ ਹੁੰਦੀ ਸੀ।
ਉਹ ਸਾਹਮਣੇ ਹੀ ਘਰ ਆਉਣਾ।
ਹਾਂਜੀ, ਉਹ ਕੰਧ ਟੱਪ ਕੇ ਆ ਜਾਂਦੀ ਹੁੰਦੀ ਤੇ ਕਈ ਵਾਰ ਤਾਂ ਸਾਨੂੰ ਅਜੀਬ ਲੱਗਣਾ, ਛੋਟੀ ਜਿਹੀ ਕੁੜੀ ਹੈ।
ਇਹਨਾਂ ਗਰਾਊਂਡਾਂ 'ਚ ਹੀ ਖੇਡਦੇ?
ਹਾਂਜੀ, ਇਹਨਾਂ ਗਰਾਊਂਡ ਵੀ ਇਹ ਸੱਟ ਨਾ ਖਾ ਲੇ, ਪਰ ਨਹੀਂ, ਉਹ ਬਹੁਤ ਦਲੇਰ ਸੀ, ਖੇਡਣ 'ਚ ਬਹੁਤ ਵਧੀਆ ਸੀਗੀ। ਮੁੰਡਿਆਂ ਨਾਲ ਬਹੁਤ ਭੱਜ ਭੱਜ ਕੇ ਖੇਡਦੀ ਹੁੰਦੀ ਸੀ। ਬਹੁਤ ਵਧੀਆ ਖਿਡਾਰੀ ਆ। ਅੱਜ ਉਹ ਤੁਹਾਡੇ ਸਾਹਮਣੇ ਦੇਖ ਲਓ ਕਿੰਨੀ ਵਧੀਆ ਪਲੇਅਰ ਹੈ ਤੇ ਛੋਟੀ ਜਿਹੀ ਹੁੰਦੀ ਖੇਡਣ ਲੱਗ ਗਈ ਸੀਗੀ ਉਹ।
ਪਹਿਲਾਂ ਉਹ ਵੀ ਭਵਿੱਖ ਸੀ, ਕੁੜੀਆਂ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਸੀ ਤੇ ਅੱਜ ਉਹ ਕੁੜੀ ਨਾਮ ਰੋਸ਼ਨ ਕਰ ਰਹੀ ਹੈ।
ਹਾਂਜੀ, ਸਾਨੂੰ ਲੱਗਦਾ ਵੀ ਹੁੰਦਾ ਸੀ ਵੀ ਇਹ ਇੰਨੇ ਮੁੰਡੇ ਖੇਡੀ ਜਾਂਦੇ ਆ, ਵਿੱਚ ਇਕੱਲੀ ਆ ਕੇ ਖੇਡੀ ਜਾਂਦੀ ਹੈ। ਉਹਦੇ ਡੈਡੀ ਨੂੰ ਵੀ ਨਹੀਂ ਕੋਈ ਦਿੱਕਤ ਲੱਗਦੀ ਸੀਗੀ ਤੇ ਚਲੋ ਠੀਕ ਆ।
ਭਾਰਤ ਦੀ ਮਹਿਲਾ ਕ੍ਰਿਕਟ ਟੀਮ ਅੱਜ ਨਵਾਂ ਇਤਿਹਾਸ ਰਚਣ ਜਾ ਰਹੀ ਹੈ। ਨਵੀਂ ਮੁੰਬਈ ਦੇ ਡੀਵਾਈ ਪਾਟਿਲ ਸਟੇਡੀਅਮ ਦੇ ਵਿੱਚ ਮਹਿਲਾ ਕ੍ਰਿਕਟ ਵਰਲਡ ਕੱਪ ਦੋ ਹਜ਼ਾਰ ਪੱਚੀ ਦਾ ਫਾਈਨਲ ਮੈਚ ਖੇਡਿਆ ਜਾਣਾ ਹੈ, ਜਿਸ ਦੇ ਵਿੱਚ ਭਾਰਤ ਦਾ ਮੁਕਾਬਲਾ ਦੱਖਣੀ ਅਫਰੀਕਾ ਦੀ ਮਹਿਲਾ ਟੀਮ ਦੇ ਨਾਲ ਹੋਵੇਗਾ। ਭਾਰਤੀ ਟੀਮ ਦੀ ਕਮਾਨ ਮੋਗਾ ਦੀ ਸ਼ਾਨ ਹਰਮਨਪ੍ਰੀਤ ਕੌਰ ਦੇ ਹੱਥ ਵਿੱਚ ਹੈ, ਜਿਸ ਨੇ ਆਪਣੇ ਕ੍ਰਿਕਟ ਕਰੀਅਰ ਦੀ ਸ਼ੁਰੂਆਤ ਮੋਗਾ ਦੇ ਗੁਰੂ ਨਾਨਕ ਕਾਲਜ ਦੇ ਮੈਦਾਨ 'ਚੋਂ ਕੀਤੀ। ਹਰਮਨਪ੍ਰੀਤ ਨੇ ਆਪਣੇ ਜੋਸ਼, ਲੀਡਰਸ਼ਿਪ ਅਤੇ ਸ਼ਾਨਦਾਰ ਪ੍ਰਦਰਸ਼ਨ ਦੇ ਨਾਲ ਟੀਮ ਨੂੰ ਫਾਈਨਲ ਤੱਕ ਪਹੁੰਚਾਇਆ ਹੈ, ਜਿਸ ਨੂੰ ਲੈ ਕੇ ਮੋਗਾ ਦੇ ਵਿੱਚ ਹਵਨ ਵੀ ਕੀਤੇ ਜਾ ਰਹੇ ਨੇ। ਸਾਰੇ ਇਹੀ ਅਰਦਾਸ ਕਰ ਰਹੇ ਨੇ ਕਿ ਅੱਜ ਦੇ ਮੈਚ ਦੇ ਵਿੱਚ ਭਾਰਤ ਦੀ ਜਿੱਤ ਹੋਵੇ।
गौतम जी, आज क्रिकेट का फाइनल मैच है, तो कैसा लग रहा है? हरमन के बारे में आप क्या कहें?
हरमन हमारे मोगा की शान है। यहाँ इसी ग्राउंड में साथ वाली में वो खेल कर आज भारत की कैप्टन बनी है। हमें बहुत प्राउड है उस बेटी पर। उसके पापा के साथ मैं खेलता था, बिल्लू बुल्लर के साथ, और वहाँ से वो प्रेरित होकर आज इंडिया टीम की कैप्टन है। साउथ अफ्रीका के साथ आज मुंबई के पटेल स्टेडियम में मैच होना है। बहुत ही इंटरेस्टिंग मैच होगा। बहुत हौसले हमारे बुलंद हैं। हमने ऑस्ट्रेलिया को परास्त करके तीन सौ अठत्तीस का हमने चेस किया है। ये बहुत बड़ा टारगेट था और उसी वजह से थोड़ा सा जो हौसला है ना, वो बढ़ जाता है। तो आज जो मैच है, बहुत इंटरेस्टिंग होगा। साउथ अफ्रीका की टीम भी कम नहीं है, वो भी इंग्लैंड को पिछले।